ਜਿਨ੍ਹਾਂ ਦੋਸਤਾਂ ਨੇ ਆਹ ਘੋੜੀ ਲੈਣੀ ਹੋਵੇ, ਯਾਨੀ ਕਿ ਸ਼ੌਂਕ ਨਾਲ ਰੱਖਣ ਵਾਸਤੇ, ਝੂਟੇ ਲੈਣ ਵਾਸਤੇ ਮਾਰਵਾੜੀ ਘੋੜੀ ਲੈਣੀ ਹੋਵੇ, ਤਾਂ ਤੁਸੀਂ ਬਾਈ ਦਾ ਐਡਰੈਸ ਨੋਟ ਕਰ ਲਿਓ। ਪਿੰਡ ਪੱਤੋਆ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਤੇ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਤੇ ਬਾਕੀ ਤੁਸੀਂ ਘੋੜੀ ਦੀ ਡਿਟੇਲ ਨੋਟ ਕਰ ਲਿਓ। ਤੇ ਨਾਮ ਘੋੜੀ ਦਾ ਨੂਰਾਂ ਦੋਸਤੋ, ਤੇ ਬਲੱਡ ਲਾਈਨ ਦੀ ਅਨਨੋਨ ਆ ਘੋੜੀ। ਉਮਰ 7 ਸਾਲ ਆ ਤੇ ਸਾਨੂੰ ਬਾਈ ਨੇ 60 ਇੰਚ ਕੱਦ ਦੱਸਿਆ ਘੋੜੀ ਦਾ। ਤੇ ਮੱਥੇ ਤੇ ਬਰੀਕ ਪਟਾ ਦੋਸਤੋ, ਤੇ ਇੱਕ ਪੈਰ ਚਿੱਟਾ ਤੇ ਕੁੰਡੀ ਵਾਲੇ ਕੰਨ ਤੇ ਪਤਲੀ ਤੇ ਲੰਮੀ ਗਰਦਨ ਦੀ ਮਾਲਕਣ ਆ ਘੋੜੀ ਦੋਸਤੋ। ਤੇ ਵਾਲ ਭੌਰੀ ਦੀ ਬਿਲਕੁਲ ਸਾਫ਼ ਆ ਤੇ ਪਿੱਠ ਪੁੜੇ ਦੀ ਬਹੁਤ ਸ਼ੌਕੀਨ ਘੋੜੀ ਆ ਤੇ ਹੱਡਾਂ ਪੈਰਾਂ ਦੀ ਵੀ ਬਹੁਤ ਸੋਹਣੀ ਘੋੜੀ ਆ ਦੋਸਤੋ। ਤੇ ਜੇ ਕਿਸੇ ਨੇ ਸਵਾਰੀ ਕਰਨ ਵਾਸਤੇ ਘੋੜੀ ਲੈਣੀ ਹੋਵੇ ਤਾਂ ਬਹੁਤ ਸਾਊ ਤੇ ਸੀਲ ਘੋੜੀ ਆ ਦੋਸਤੋ, ਯਾਨੀ ਕਿ ਨਿਰਾਲੀ ਚਾਲ ਦੀ ਮਾਲਕਣ ਆ ਨੂਰਾਂ ਦੋਸਤੋ। ਤੇ ਵੈਲੀ ਘੋੜਾ ਛੱਡੇ ਨੂੰ 5 ਕੁ ਦਿਨ ਹੋ ਗਏ ਦੋਸਤੋ, ਯਾਨੀ ਕਿ ਬਾਕਰਪੁਰ ਵਾਲੇ ਵਿਜੇ ਰਾਜ ਦਾ ਪੁੱਤ ਵੈਲੀ ਘੋੜਾ ਛੱਡੇ ਨੂੰ 5 ਕੁ ਦਿਨ ਹੋਏ ਆ। ਤੇ ਜੇ ਬਾਈ ਚਾਂਸ ਘੋੜੀ ਨਹੀਂ ਵੀ ਰਹਿੰਦੀ ਤਾਂ ਬਾਈ ਕਹਿੰਦਾ ਅਸੀਂ ਦੁਬਾਰੇ ਫ੍ਰੀ ਦੇ ਵਿੱਚ ਘੋੜੀ ਮੇਟ ਕਰਵਾ ਦਾਂਗੇ ਬਿਨਾਂ ਕਿਸੇ ਚਾਰਜਸ ਤੋਂ। ਤੇ ਅੰਦਰ ਦੀ ਘੋੜੀ ਬਿਲਕੁਲ ਸਾਫ਼ ਆ ਦੋਸਤੋ। ਤੇ ਜੇ ਕਿਸੇ ਮਿੱਤਰ ਨੇ ਘੋੜੀ ਖਰੀਦਣੀ ਹੋਵੇ ਤਾਂ ਤੁਸੀਂ ਬਾਈ ਲਵਲੀ ਦੇ ਨਾਲ ਸੰਪਰਕ ਕਰ ਲਿਓ ਹੇਠਾਂ ਦਿੱਤੇ ਨੰਬਰ ਤੇ। ਤੇ ਬਾਕੀ ਬਾਈ ਵੱਲੋਂ ਤੁਹਾਡਾ ਮਾਣ ਤਾਣ ਵੀ ਜ਼ਰੂਰ ਕੀਤਾ ਜਾਊਗਾ। ਤੇ ਵੀਡੀਓ ਸਾਡੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।